ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਡਮ ਕੰਗਣਾ ਰਣਾਉ ਦੀ ਜਿਹੜੀ ਐਮਰਜੈਂਸੀ ਫਿਲਮ ਆ ਉਹ ਰਿਲੀਜ਼ ਹੋਣੀ ਸੀ ਉਸ ਦੇ ਖਿਲਾਫ α1 ਦੇ ਅੱਗੇ ਸਾਲੇ ਸਤਕਾਰਯੋਗ ਪ੍ਰਧਾਨ ਸਰੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਨੀਸ਼ਾ ਨਿਰਦੇਸ਼ਾਂ ਦੇ ਸਦਕਾ ਇੱਥੇ ਧਰਨਾ ਦਿੱਤਾ ਗਿਆ ਕਿ ਮੈਂ ਜਿਹੜੀ ਆਪਣੀ ਐਮਰਜੈਂਸੀ ਫਿਲਮ ਨੂੰ ਰਖਵਾਉਣ ਲਈ ਅੰਦਰ ਮਾਲ ਵਾਲਿਆਂ ਨੇ ਜਿਹੜੇ ਮਾਲਕ ਨੇ ਮੈਨੇਜਰ ਨੇ ਮਿਲੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹ ਫਿਲਮ ਨਹੀਂ ਚਲਾਵਾਂਗੇ ਇਹ ਮੈਡਮ ਕੰਗਣਾ ਰਣਾਉਤ ਉਹ ਹੈ ਜਿਹੜੀ ਮੈਡਮ ਪਹਿਲਾਂ ਕਿਸਾਨ ਧਰਨੇ ਵੇਲੇ ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਕਹਿੰਦੀ ਸੀ ਵੀ 100-100 ਰੁਪਏ ਦਿਹਾੜੀ ਤੇ ਲੋਕ ਲਿਆਂਦੇ ਹੋਏ ਨੇ ਉਸ ਤੋਂ ਬਾਅਦ ਇਹਨੇ ਦੱਸਣ ਦੇ ਵਿੱਚ ਪਤਾ ਲੱਗਿਆ ਕਿ ਵੀ ਜਿਹੜੀ ਇਹ ਫਿਲਮ ਹੈ ਫਿਲਮ ਦੇ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦੇ ਬਾਰੇ ਵੀ ਘਟੀਆਂ ਵਰਲਡ ਸਵਦਾਬਲੀ ਵਰਗੀ ਹੈ ਜਾਂ ਘਟੀਆਂ ਕੋਈ ਸੀਨ ਦਿਖਾਇਆ ਹੈ ਉਦੋਂ ਇਸ ਫਿਲਮ ਦੀ ਹੱਦ ਨਹੀਂ ਰਹੀ ਜਦੋਂ ਆਖਦੇ ਨੇ ਕਿ 20ਵੀਂ ਸਰੀਰੇ ਮਹਾਨ ਉਸਾਨ ਤੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਦੀ کردارਕੁਸ਼ੀ ਕੀਤੀ ਗਈ ਹੈ ਮੈਂ ਮੈਨੂੰ ਕੰਗਣਾ ਰਣਾਵਤ ਨੂੰ ਕਹਿਣਾ ਚਾਹੁੰਦਾ ਵੀ ਜੇ ਉਹਨੇ ਫਿਲਮ ਬਣਾਉਣੀ ਹੈ ਤਾਂ ਫਿਲਮ ਬਣਾਵੇ ਉਹ ਗਜਨੀ ਦੇ ਬਾਜ਼ਾਰ ਤੇ ਫਿਲਮ ਬਣਾਵੇ ਉਹ ਸਾਡੇ ਸਿੱਖ ਇਤਿਹਾਸ ਤੇ ਜਿਹਦੇ ਵਿੱਚ ਉਹਨੂੰ ਪਤਾ ਲੱਗੇ ਵੀ ਸਿੰਘਾਂ ਨੇ 12 ਕਿਵੇਂ ਬਾਦੇ ਨੇ ਜਦੋਂ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਕਿਡਨਾਪ ਕਰਕੇ ਲਿਜਾਇਆ ਜਾਂਦਾ ਸੀ ਉਦੋਂ ਸਾਡੇ ਵੱਡੇ-ਵਡੇਰੇ ਉਹਨਾਂ ਨੂੰ ਲਿਆ ਕੇ ਸਿਣਾਉਂਦੇ ਸੀ ਲਿਆ ਕੇ ਘਰਦਿਆਂ ਨੂੰ ਸੌਂਪਦੇ ਸੀ ਜੇ ਫਿਲਮ ਬਣਾਉਣੀ ਹੈ ਤਾਂ ਇਸ ਤਰ੍ਹਾਂ ਨੀ ਇਹ ਮੈਡਮ ਨੂੰ ਸੰਗਰਾਮ ਨਾਉਤ ਨੂੰ ਫਿਲਮ ਬਣਾਉਣੀ ਚਾਹੀਦੀ ਆ ਇਹਨੂੰ ਪੰਜਾਬ ਦੇ ਵਿੱਚ ਪਰਲੇਸ ਅੱਗ ਲਾਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਇਹ ਨਹੀਂ ਕਰਨੀਆਂ ਚਾਹੀਦੀਆਂ ਸੋ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਇਹਦੀ ਫਿਲਮ ਦੇ ਉੱਤੇ ਤੁਰੰਤ ਇਹ ਜਣਾ ਬੈਨ ਲਾ ਦੇਣਾ ਚਾਹੀਦਾ